ਤੇ ਰੰਗ ਪੇਂਟ ਜੀ?
ਰੰਗ ਪੇਂਟ ਨਹੀਂ ਹੋਇਆ ਇਹਦਾ। ਆ ਇੱਥੇ ਇੰਨਾ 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 ਹੋਇਆ ਆਹ।
ਠੀਕ ਹੈ ਜੀ, ਠੀਕ ਹੈ ਜੀ।
ਆਹ ਦੇਖ ਲੈ ਇੰਨਾ ਇੰਨਾ ਬਸ।
ਆਹ ਚੀਜ਼ ਦੇਖ ਸਕਦੇ ਬਾਈ, ਉਹ ਚੀਜ਼ ਤੇ ਆਹ ਚੀਜ਼ ਦੋਨੇ ਅਲੱਗ ਹੀ ਪਏ ਨੇ ਨਾ ਬਾਈ ਜੀ।
ਹਾਂ ਬਸ ਕਰ ਦਾਂਗੇ ਮਾਨ ਤਾਨ, ਤੂੰ ਜਿੰਨੇ ਕਹੇਂਗਾ ਯਾਰ, ਤੇਰੇ ਕਹਿਣ ਤੇ ਹੋ ਜੂ, ਜਿੰਨੇ ਕਹੇਂਗਾ।
ਮੌਕੇ ਤੇ ਬਾਈ ਵੀਹ ਹਜ਼ਾਰ ਦੀ ਛੋਟ ਹੋ ਜਾਊ। ਵੀਹ, ਠੀਕ ਹੈ ਜੀ, ਵੀਹ ਹਜ਼ਾਰ ਰੁਪਏ ਸੂਟ ਕਰ ਠੀਕ।
ਹਾਂ ਚਲਾ ਕੋਈ ਨਹੀਂ, ਕਰ ਦਾਂਗੇ।
ਦੱਸ ਕਿੰਨੇ ਦਾ? ਚਾਰ ਲੱਖ ਪਚਾਨਵੇਂ ਹਜ਼ਾਰ, ਪੱਚੀ ਹਜ਼ਾਰ, ਪੱਚੀ ਹਜ਼ਾਰ।
ਬੋਲ ਕਿੰਨੇ ਕਰ ਦਗੇ ਤੂੰ, ਬੋਲ ਕਿੰਨੇ ਕਰ ਦਗੇ? ਹੈ ਪੱਚੀ ਹਜ਼ਾਰ ਕਰ ਦਿਆਂਗੇ,
ਠੀਕ ਹੈ ਜੀ, ਲੈ ਵੀ ਚਾਰ ਲੱਖ ਸੱਤਰ ਹਜ਼ਾਰ ਦਾ ਲੈ ਜਾਓ ਮੇਰੇ ਨਾਂ ਤੇ। ਠੀਕ।
ਤੀਹ ਹਜ਼ਾਰ ਕਰ ਦਿਆਂਗੇ ਯਾਰ।
ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਆਪਾਂ ਖੜੇ Talwandi Sabo ਟਰੈਕਟਰ ਦੀ ਮੰਡੀ ਤੇ ਬਾਈ ਸਤਨਾਮ ਕੋਲੇ, ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਠੀਕ ਹੈ ਬਾਈ ਸਤਨਾਮ?
ਠੀਕ ਵਧੀਆ।
ਠੀਕ ਹੈ ਬਾਈ ਜੀ। ਕਿੰਨੇ ਟਰੈਕਟਰ ਲੈ ਕੇ ਆਏ ਬਾਈ ਜੀ ਅੱਜ?
ਟਰੈਕਟਰ ਹੈਗੇ ਛੇ ਸੱਤ,
ਠੀਕ ਹੈ ਬਾਈ ਜੀ। ਕਾਪੀ ਕਾਗਜ਼ਾਂ ਦੀ ਗਰੰਟੀ ਹੈ, ਕਹਿੰਦੀ ਲੋੜ ਨਹੀਂ ਨਾ ਵੀ।
ਗਰੰਟੀ ਫੁੱਲ, ਤੈਨੂੰ ਪਤਾ ਹੀ ਪਹਿਲਾਂ ਹੀ।
ਠੀਕ ਹੈ ਬਾਈ ਜੀ। ਤੇ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ ਬਾਈ ਦੀਆਂ ਗੱਲਾਂ ਕਿਵੇਂ ਲੱਗਦੀਆਂ ਨੇ। ਠੀਕ ਹੈ ਬਾਈ ਜੀ। ਤੇ ਮੈਂ
ਗੱਲਾਂ ਆਪਣੀਆਂ ਦੇ ਸਾਰੇ ਵਿਸ਼ਵਾਸ ਕਰਦੇ ਆ, ਤੇਰੇ ਚੈਨਲ ਤੋਂ ਫੋਨ ਕਰਦੇ ਹੁੰਦੇ ਆ।
ਠੀਕ ਹੈ ਬਾਈ, ਠੀਕ ਹੈ।
ਹਾਂ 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 ਵਧੀਆ।
ਵਧੀਆ ਕਾਲਿੰਗ ਹੁੰਦੀ ਹੈ ਬਾਈ ਜੀ। ਠੀਕ ਹੈ ਬਾਈ ਜੀ,
ਤੇ ਹਰ ਇੱਕ ਬੰਦਾ ਇਹ ਵੀ ਕਹਿੰਦਾ ਵੀ ਤੂੰ ਸੱਚ ਬੋਲਿਆ ਗਾ, ਝੂਠ ਨਹੀਂ ਮਾਰਿਆ, ਇੱਕ ਗੱਲ ਦਾ ਵੀ ਝੂਠ ਨਹੀਂ ਨਿਕਲਦਾ ਆਪਣਾ।
ਠੀਕ ਠੀਕ ਹੈ।
ਹਾਂ ਸੱਚੀ ਦੱਸਣੀ ਹੈ।
ਗੱਲ ਜਿਹੜੀ ਦੱਸਣੀ ਸੱਚੀ ਦੱਸਣੀ ਹੈਗੀ।
ਹਾਂ ਜੇ ਕੋਈ ਰੰਗ ਹੋਇਆ ਤਾਂ ਅਗਲੇ ਨੂੰ ਫੋਨ ਕਰੂਗਾ ਤਾਂ ਵੀ ਉਦੋਂ ਵੀ ਐਂ ਦੱਸਾਂਗੇ ਰੰਗ ਹੋਇਆ, ਜਿਹੜਾ ਨਹੀਂ ਹੋਇਆ ਤਾਂ ਨਹੀਂ ਹੋਇਆ।
ਠੀਕ, ਨਹੀਂ ਹੋਇਆ ਤਾਂ ਨਹੀਂ ਹੋਇਆ।
ਹਾਂ ਗਰੰਟੀ ਜਮਾ।
ਠੀਕ ਹੈ ਬਾਈ ਜੀ। ਗਾਰੰਟੀ ਵਾਲੇ ਟਰੈਕਟਰ ਹੁੰਦੇ ਨੇ ਨਾ।
ਹਾਂ
ਠੀਕ ਹੈ ਬਾਈ ਜੀ। ਚਲੋ ਵੀ ਵੀਡੀਓ ਸਟਾਰਟ ਕਰ ਦਿਆਂਗੇ ਆਪਾਂ ਮਹਿੰਦਰਾ ਦੋ ਸੌ ਪੁਆਇੰਟ ਤੋਂ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ। ਤੇ ਮਾਡਲ ਹੈਗਾ ਬਾਈ ਜੀ ਇਹ?
ਪਚਾਨਵੇਂ।
ਇਹ ਵੀ ਪਚਾਨਵੇਂ ਮਾਡਲ ਆ, ਕੰਡੀਸ਼ਨ ਦਾ ਦੇਖ ਸਕਦੇ ਹੋਗੇ। ਤੇ ਟਾਇਰ ਬਾਈ ਜੀ ਇਹਦੇ?
ਟਾਇਰ ਅਗਲੇ ਨਵੇਂ ਵਰਗੇ ਹੀ ਆ, ਮਗਰਲੇ ਘਸੇ ਆ।
ਠੀਕ ਹੈ ਜੀ। ਮਗਰਲੇ ਬਾਈ ਜੀ ਘਸੇ ਹੈਗੇ। ਤੇ ਦੋ ਸੌ ਪੈਂਹਠ ਤੇ ਪਚਾਨਵੇਂ ਮਾਡਲ ਹੈਗਾ।
ਪਚਾਨਵੇਂ ਮਾਡਲ ਹੈ,
ਇੰਜਨ ਗੇਅਰ ਬਾਈ?
ਇੰਜਨ ਗੇਅਰ ਦਾ ਸਹੀ ਹੈ।
ਠੀਕ ਆ ਬਾਈ ਜੀ। ਤੇ ਡਿਮਾਂਡ ਬਾਈ ਜੀ ਇਹਦੀ?
ਇੱਕ ਲੱਖ ਚਾਲੀ ਹਜ਼ਾਰ
ਠੀਕ ਆ ਜੀ। ਮੌਕੇ ਤੇ ਬਾਈ?
ਕਰ ਦਿਆਂਗੇ ਮਾਨਤਾਨ, ਕੋਈ ਨਹੀਂ।
ਠੀਕ ਆ। ਕਈ ਵੀਰ ਫੋਨ ਵੀ ਕਰਦੇ ਨੇ, ਕਹਿੰਦੇ ਮਾਨਤਾਨ ਮੌਕੇ ਤੇ ਕਰਦਾ ਗਿਆ ਇਹ।
ਹਾਂ ਹਾਂ
ਠੀਕ ਆ ਬਾਈ। ਤੇ ਅੱਗੇ ਹੈਗਾ ਬਾਈ ਜੀ ਪੰਜਾਹ ਪੰਜਾਹ ਈ ਥ੍ਰੀ ਸਪੀਡ ਆ।
ਥ੍ਰੀ ਸਪੀਡ ਹੈ।
ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਉਹ ਵੀ ਦੇਖ ਸਕਦੇ ਹੋਗੇ। ਤੇ ਟਾਇਰ ਬਾਈ ਜੀ ਇਹਦੇ?
ਟਾਇਰ ਇਹਦੇ ਮਗਰਲੇ ਨੱਬੇ ਪੈਸੇ, ਅਗਲੇ ਵੀ ਨੱਬੇ ਕੁ ਪੈਸੇ ਹੈਗੇ ਆ।
ਠੀਕ ਆ ਜੀ, ਠੀਕ ਆ ਬਾਈ ਜੀ। ਤੇ ਬਾਕੀ ਦੇਖ ਸਕਦੇ ਬਾਈ ਜੀ। ਤੇ ਸੋਲਾਂ ਦੇ ਟਾਇਰਾਂ ਚ ਨਾ ਬਾਈ ਜੀ।
ਸੋਲਾਂ ਦੇ ਟਾਇਰਾਂ 'ਚ। ਹਾਂ
ਠੀਕ ਆ ਬਾਈ ਜੀ। ਰਿਮ ਰੁਮ ਤੁਸੀਂ ਦੇਖ ਸਕਦੇ ਹੋ ਪੂਰੇ ਸਾਫ ਹੈਗੇ।
ਟਰੈਕਟਰ ਪੂਰਾ ਨਵਾਂ ਹੈਗਾ,
ਠੀਕ ਹੈ ਜੀ। ਡਬਲ ਡਿਸਟ੍ਰੀਬਿਊਟਰ ਬਾਈ ਜੀ?
ਡਿਸਟ੍ਰੀਬਿਊਟਰ ਸਿੰਗਲ।
ਸਿੰਗਲ ਆ, ਸਿੰਗਲ ਡਿਸਟ੍ਰੀਬਿਊਟਰ ਹੈਗਾ।
ਹਾਂ ਪੂਰਾ ਚੰਗਾ ਟਰੈਕਟਰ ਹੈ ਤੇ ਮਗਰ ਇਹਦੇ ਗੁੱਲਾ ਹੈ।
ਤੇ ਬਾਕੀ ਓਕੇ ਰਿਪੋਰਟ। ਠੀਕ ਹੈ ਜੀ, ਠੀਕ ਹੈ ਜੀ। ਮੰਗ ਰਹੇ ਇਹਦੇ ਗੁੱਲਾ ਹੈ।
ਹਾਂ
ਠੀਕ ਆ ਬਾਈ ਜੀ। ਤੇ ਡਿਮਾਂਡ ਬਾਈ ਜੀ ਇਹਦੀ?
ਡਿਮਾਂਡ ਇਹਦੀ ਚਾਰ ਲੱਖ ਪਚਾਨਵੇਂ ਹਜ਼ਾਰ।
ਤੇ ਮਾਡਲ ਹੈਗਾ ਜੀ ਤੇਰਾਂ।
ਤੇਰਾਂ।
ਤੇ ਅੱਗੇ ਹੈਗਾ ਬਾਈ ਜੀ ਸਵਰਾਜ ਸੱਤ ਸੌ ਚੁਤਾਲੀ।
ਸਵਰਾਜ ਸੱਤ ਸੌ ਚੁਤਾਲੀ। ਹੂੰ
ਠੀਕ ਹੈ ਜੀ। ਸਾਢੇ ਚੁਤਾਲੀ ਕਹਿੰਦੇ ਨੇ, ਸਾਢੇ ਚੁਤਾਲੀ ਕਹਿੰਦੇ ਨੇ ਨਾ ਜੀ।
ਹਾਂ ਸੱਤ ਸੌ ਚੁਤਾਲੀ ਵੀ ਕਹਿ ਦਿੰਦੇ ਆ।
ਠੀਕ ਹੈ ਬਾਈ ਜੀ,
ਟਰੈਕਟਰ ਪੂਰਾ ਰੀਜਨਲ ਹੈ, ਪੂਰਾ ਨਵਾਂ ਜਿੰਨਾ ਵੀ ਕਹਿ ਦੇ।
ਠੀਕ ਹੈ ਜੀ।
ਹਾਂ ਰੰਗ ਪੇਂਟ ਨਹੀਂ ਹੋਇਆ ਇਹਦਾ।
ਤੇ ਰੰਗ ਪੇਂਟ ਜੀ?
ਆ ਇੱਥੇ ਇੰਨਾ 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 ਹੋਇਆ ਆਹ।
ਠੀਕ ਹੈ ਜੀ, ਠੀਕ ਹੈ ਜੀ।
ਆਹ ਦੇਖ ਲੈ ਇੰਨਾ ਇੰਨਾ ਬਸ।
ਆਹ ਚੀਜ਼ ਦੇਖ ਸਕਦੇ ਬਾਈ, ਉਹ ਚੀਜ਼ ਤੇ ਆਹ ਚੀਜ਼ ਦੋਨੇ ਅਲੱਗ ਹੀ ਪਏ ਨੇ ਨਾ ਬਾਈ ਜੀ।
ਹਾਂ ਬਸ, ਹੋਰ ਨਹੀਂ ਕਿਤੋਂ ਵੀ।
ਠੀਕ ਠੀਕ ਹੈ।
ਆਹ ਦੇਖ ਮਗਰਾੜ ਦਿਖਾ ਤੂੰ, ਸ਼ੀਸ਼ੇ ਵਰਗੇ ਪਏ ਆ, ਓਰੀਜਨਲ ਜਮਾ।
ਇਹ ਵੀ ਮਗਰਾੜ ਦੇਖ ਸਕਦੇ ਬਾਈ ਜੀ, ਜਿੰਨੇ ਹੈਗੇ ਸਾਰੇ ਓਰੀਜਨਲ ਹੀ ਹੈਗੇ।
ਹਾਂ ਹਾਂ
ਠੀਕ ਹੈ ਬਾਈ ਜੀ। ਤੇ ਟਾਇਰ ਬਾਈ ਜੀ ਇਹਦੇ?
ਟਾਇਰ ਇਹਦੇ ਅੱਸੀ ਪੈਸੇ।
ਠੀਕ ਹੈ ਜੀ। ਵੀ ਅੱਸੀ ਪੈਸੇ ਪਏ ਨੇਗੇ। ਤੇ ਤੇਰਾਂ ਦੇ ਟਾਇਰ ਆ ਨਾ ਬਾਈ ਜੀ।
ਹਾਂ ਹਾਂ
ਠੀਕ ਹੈ ਜੀ। ਤੇ ਬਾਹਰ ਪੰਪ ਵਾਲਾ ਹੈਗਾ, ਸਾਦੀ ਕਟਾਈ ਚ ਆ ਗਿਆ ਬਾਈ ਜੀ। ਗੋਲ ਹਿੱਸੇ ਵਾਲਾ ਕਹਿੰਦੇ ਨੇਗੇ।
ਨੌ ਮਾਡਲ ਤੇ ਡਿਮਾਂਡ ਪਈ ਜੀ ਇਹਦੀ?
ਇਹਦਾ ਤਿੰਨ ਲੱਖ ਪੈਂਤੀ ਹਜ਼ਾਰ।
ਠੀਕ ਹੈ ਜੀ। ਟਰੈਕਟਰ ਵੀ ਕੱਟਿਆ ਜਾਊ ਬਾਈ ਜੀ?
ਹਾਂ ਹਾਂ।
ਲੈ ਵੀ ਟਰੈਕਟਰ ਵੀ ਕੱਟਿਆ ਜਾਊ ਜੇ ਕਿਸੇ ਨੇ ਟਰੈਕਟਰ ਕਟਾਉਣਾ। ਤੇ ਲੋਨ ਵਗੈਰਾ ਦੀ ਸੁਵਿਧਾ ਜੀ?
ਲੋਨ ਨਹੀਂ ਇਹਤੇ ਹੋਣਾ, ਨੀਵੇਂ ਮਾਡਲ ਤੇ ਨਹੀਂ ਹੋਣਾ।
ਠੀਕ ਹੈ ਜੀ। ਜੇ ਕਿਸੇ ਤੇ ਹੋਰ ਕਰਾਉਣਾ ਹੋਵੇ?
ਉੱਚੇ ਮਾਡਲ ਤੇ ਹੋ ਜੂ, ਹਾਂ, ਸਾਰਿਆਂ ਤੇ ਹੋ ਜਾਂਦਾ ਉੱਚੇ ਮਾਡਲ ਤੇ।
ਠੀਕ ਹੈ ਜੀ। ਤੇ
ਗਿਆਰਾਂ ਬਾਰਾਂ ਮਾਡਲ ਤੋਂ ਉੱਪਰ ਆ ਜਿਹੜੇ, ਸਾਰਿਆਂ ਤੇ ਹੋ ਜਾਂਦਾ।
ਠੀਕ ਹੈ, ਇਹ ਤੇ ਹੋ ਜੂ?
ਇਹ ਤੇ ਹੋ ਜੂ, ਹਾਂ।
ਇਹਦਾ ਹੱਸ ਕਰੋ ਨਾ।
ਇਹ ਤੇ ਸਵਾ ਚਾਰ ਲੱਖ ਰੁਪਈਆ ਹੋ ਜੂ। ਇੱਕੀ ਮਾਡਲ ਹੈ, ਪੰਜਾਬ ਨੰਬਰ ਹੈ।
ਠੀਕ ਹੈ ਜੀ। ਠੀਕ ਹੈ ਜੀ। ਪੰਜਾਬ ਨੰਬਰ ਹੈਗਾ, ਇੱਕੀ ਮਾਡਲ ਹੈਗਾ, ਨਾਲ ਦੇ ਟਾਇਰ?
ਹਾਂ।
ਠੀਕ ਹੈ ਜੀ, ਨਾਲ ਦੇ ਟਾਇਰ ਆ ਬਾਈ ਜੀ ਚੌਦਾਂ ਦੇ। ਤੇ ਕਿੰਨੇ ਕੁ ਪੈਸੇ ਪਏ ਬਾਈ ਜੀ ਟਾਇਰ?
ਟਾਇਰ ਇਹਦੇ ਨੱਬੇ ਪਚਾਨਵੇਂ ਪੈਸੇ ਪਏ ਆ।
ਠੀਕ ਹੈ ਜੀ। ਤੇ ਹੈਗਾ ਬਾਈ ਜੀ ਪਾਵਰ ਪਲੱਸ ਬਵੰਜਾ ਹਾਰਸ ਪਾਵਰ ਤੇ ਸਾਈਡ ਗੇਅਰ ਚ, ਛਾਤਰੀ ਵਗੈਰਾ ਦੇਖ ਸਕਦੇ ਹੋਗੇ ਤੇ ਪੂਰਾ ਫੁੱਲ ਸੋ।
ਪੂਰਾ ਨਵਾਂ ਟਰੈਕਟਰ, ਸਾਢੇ ਪੰਜ ਲੱਖ ਰੁਪਈਆ ਰੇਟ ਹੈ।
ਠੀਕ ਹੈ ਜੀ। ਇੱਕੀ ਮਾਡਲ ਹੈ, ਸਾਢੇ ਸਾਢੇ ਪੰਜ ਲੱਖ ਰੁਪਇਆ ਰੇਟ ਹੈਗਾ। ਮੌਕੇ ਤੇ ਬਾਈ ਵੀਹ ਹਜ਼ਾਰ ਦੀ ਛੋਟ ਹੋ ਜਾਊ
ਕਰ ਦਾਂਗੇ ਮਾਨ ਤਾਨ, ਤੂੰ ਜਿੰਨੇ ਕਹੇਂਗਾ ਯਾਰ, ਤੇਰੇ ਕਹਿਣ ਤੇ ਹੋ ਜੂ, ਜਿੰਨੇ ਕਹੇਂਗਾ।
ਵੀ। ਠੀਕ ਹੈ ਜੀ। ਵੀਹ ਹਜ਼ਾਰ ਰੁਪਇਆ ਛੂਟ ਕਰ।
ਹਾਂ,
ਠੀਕ ਹੈ ਜੀ। ਅੱਗੇ ਹੈਗਾ ਬਾਈ ਜੀ ਛੱਤੀ ਤੀਹ ਟੀ ਐਕਸ ਮਾਡਲ ਵਾਲਾ, ਪਾਵਰ ਸਟੀਅਰਿੰਗ ਹੈ ਬਾਈ ਜੀ, ਪੰਜਾਬ ਨੰਬਰ ਹੈ ਜੀ।
ਬਸ ਪੰਜਾਬ ਲੱਗ ਜੂ ਇਹਦਾ, ਐਨਓਸੀ ਕਢਾ ਰੱਖੀ ਆਪਦੇ ਨਾਂ ਦੀ।
ਠੀਕ ਹੈ ਜੀ। ਲੈ ਵੀ ਪੰਜਾਬ ਲੱਗ ਜੂਗਾ। ਤੇ ਬੈਕ ਟਾਇਰ ਦਿਖਾਉਣੇ ਬਈ ਤੁਹਾਨੂੰ, ਲਓ ਵੀ ਚੈੱਕ ਕਰੋ, ਵਧੀਆ ਕੰਪਨੀ ਵਾਲੇ ਐਮ ਆਰ ਐਫ ਦੇ ਸੋਲਾਂ ਦੇ ਟਾਇਰ ਆ ਨਾ ਬਾਈ ਜੀ?
ਹਾਂ, ਥ੍ਰੀ ਸਪੀਡ ਹੈ, ਸਾਰਾ ਓਰੀਜਨਲ ਹੈ ਟਰੈਕਟਰ,
ਠੀਕ ਹੈ ਜੀ। ਲੈ ਵੀ ਸੋਲਾਂ ਦੇ ਟਾਇਰ ਹੈਗਾ, ਥ੍ਰੀ ਸਪੀਡ ਹੈਗਾ। ਠੀਕ ਹੈ ਬਈ, ਬਾਕੀ ਚੈੱਕ ਕਰ ਸਕਦੇ ਬਾਈ ਜੀ, ਓਕੇ ਰਿਪੋਰਟ ਹੈਗਾ।
ਸਾਰਾ ਓਰੀਜਨਲ ਹੈ।
ਠੀਕ ਹੈ, ਸਾਰਾ ਓਰੀਜਨਲ ਆ ਬਾਈ।
ਹਾਂ, ਸਾਢੇ ਇਕੱਤੀ ਸੌ ਘੰਟਾ ਚੱਲਿਆ,
ਠੀਕ ਲੈ ਵੀ ਸਾਢੇ ਇਕੱਤੀ ਸੌ ਘੰਟਾ ਚੱਲਿਆ, ਦੋ ਹਜ਼ਾਰ ਤੇ ਨੌ ਮਾਡਲ ਆ, ਫਰੰਟ ਵੇਟ ਵੀ ਲੱਗਿਆ ਹੋਇਆ, ਪਾਵਰ ਸਟੀਅਰਿੰਗ ਆ।
ਨੌ ਮਾਡਲ ਹੈ।
ਤੇ ਡਿਮਾਂਡ ਬਾਈ ਜੀ ਇਹਦੀ?
ਇਹਦਾ ਚਾਰ ਪਚਾਨਵੇਂ ਪਚਾਨਵੇਂ
ਲੈ ਵੀ ਚਾਰ ਲੱਖ ਪਚਾਨਵੇਂ ਹਜ਼ਾਰ ਰੁਪਇਆ, ਦੇਖ ਸਕਦੇ ਹੋਗੇ। ਬਾਕੀ ਬਾਈ ਜੀ ਕੰਡੀਸ਼ਨ ਦਾ ਓਕੇ ਹੈਗਾ, ਸਾਫ ਹੈਗਾ। ਤੇ ਅੱਗੇ ਹੈਗਾ ਬਾਈ ਜੀ ਫਾਰਮ ਟਰੈਕ ਸੱਠ ਦਾ, ਪੀਵੀ ਪੈਂਹਠ ਮੋਹਾਲੀ।
ਸੱਠ, ਮੋਹਾਲੀ ਦਾ ਨੰਬਰ ਹੈ।
ਠੀਕ ਹੈ ਜੀ।
ਅਗਲੇ ਟਾਇਰ ਗੁੱਡੀਅਰ ਦੇ ਨਵੇਂ, ਪਿਛਲੇ ਟਾਇਰ ਹੈਗੇ ਅੱਗੇ ਰੇਡੀਅਲ ਸੱਤਰ ਪਝੱਤਰ ਪੈਸੇ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਲੈ ਵੀ ਰੇਡੀਅਲ ਅਲਾਇੰਸ ਦੇ ਟਾਇਰ ਨੇ ਨਾ ਬਾਈ ਜੀ, ਵਧੀਆ ਕੰਪਨੀ ਜਿਹੜੇ ਬ੍ਰਾਂਡ ਚੱਲਦੀ ਹੈਗਾ ਅੱਜ ਕੱਲ੍ਹ ਰੇਡੀਅਲ ਅਲਾਇੰਸ ਦੇ।
ਹਾਂ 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 ਰੇਡੀਅਲ।
ਬਾਕੀ ਦੇਖ ਸਕਦੇ ਵੀ ਕਨੋਪੀ ਛਾਤਰੀ ਲੱਗੀ ਆ, ਮੋਹਾਲੀ ਦਾ ਨੰਬਰ ਆ।
ਹਾਂ,
ਤੇ ਸੋਲਾਂ ਦੇ ਟਾਇਰਾਂ 'ਚ ਬਾਈ ਜੀ?
ਨਹੀਂ, ਇਹ ਚੌਦਾਂ ਦੇ।
ਚੌਦਾਂ ਦੇ, ਤਿੰਨ ਸੌ ਅੱਸੀ।
ਹਾਂ,
ਠੀਕ ਆ ਬਾਈ ਜੀ। ਬਾਕੀ ਦੇਖ ਸਕਦੇ ਬਾਈ ਜੀ ਕੰਡੀਸ਼ਨ।
ਤੇ ਬਾਕੀ ਆ ਆ ਬੋਤਲ ਵੀ ਨਾਲ ਦੇਵਾਂਗੇ ਅਗਲੇ ਨੂੰ।
ਠੀਕ ਹੈ ਜੀ। ਲੈ ਵੀ ਬੋਤਲ ਵੀ ਤੁਹਾਨੂੰ ਨਾਲ ਮਿਲ ਜੂ।
ਹਾਂ, ਇਹ ਦੇਸੀ ਦਾਰੂ ਦੀ।
ਇਹ ਕਾਹਦੇ ਲਈ, ਪਾਣੀ ਵਾਲੀ ਹੈ ਬਾਈ ਜੀ? ਦੇਸੀ ਦਾਰੂ। ਠੀਕ ਆ ਬਾਈ ਜੀ। ਬਾਕੀ ਦੇਖ ਸਕਦੇ ਬਾਈ ਜੀ ਟਰੈਕਟਰ ਪੂਰਾ ਫੁੱਲ ਸੋਹਣਾ, ਸੁਪਰ ਮੈਕਸ ਮਾਡਲ ਆ ਬਾਈ ਜੀ, ਕਲਾਸਿਕਲ, ਤੇ ਸੋਲਾਂ ਮਾਡਲ ਹੈ। ਤੇ ਡਿਮਾਂਡ ਬਾਈ ਜੀ ਇਹਦੀ?
ਇਹਦਾ ਚਾਰ ਲੱਖ ਪਚਾਨਵੇਂ ਹਜ਼ਾਰ।
ਠੀਕ ਆ ਜੀ। ਮੌਕੇ ਤੇ ਬਾਈ ਪੁੱਛੂਗਾ ਪੁੱਛੂਗਾ ਪੁੱਛੂਗਾ।
ਮੌਕੇ ਤੇ ਕਰ ਦਿਆਂਗੇ ਮਾਨਤਾਨ ਹੈ, ਪੁੱਛ ਲੈ, ਕੋਈ ਨਹੀਂ, ਕਰ ਦਿਆਂਗੇ।
ਦੱਸ ਕਿੰਨੇ ਦਾ? ਚਾਰ ਲੱਖ ਪਚਾਨਵੇਂ ਹਜ਼ਾਰ, ਪੱਚੀ ਹਜ਼ਾਰ, ਪੱਚੀ ਹਜ਼ਾਰ।
ਬੋਲ ਕਿੰਨੇ ਕਰ ਦਗੇ ਤੂੰ, ਬੋਲ ਕਿੰਨੇ ਕਰ ਦਗੇ ਹੈ? ਪੱਚੀ ਹਜ਼ਾਰ ਕਰ ਦਿਆਂਗੇ,
ਠੀਕ ਹੈ ਲੈ ਵੀ ਚਾਰ ਲੱਖ ਸੱਤਰ ਹਜ਼ਾਰ ਦਾ ਲੈ ਜਾਓ ਮੇਰੇ ਨਾਂ ਤੇ। ਠੀਕ ਠੀਕ ਹੈ।
ਤੀਹ ਹਜ਼ਾਰ ਕਰ ਦਿਆਂਗੇ ਯਾਰ ਤੇਰੇ ਅੱਗੇ।
ਲੈ ਵੀ ਮੇਰੇ ਨਾਂ ਤੇ ਤੀਹ ਹਜ਼ਾਰ ਰੁਪਏ ਦਾ ਡਿਸਕਾਊਂਟ ਹੈਗਾ ਇਹ ਟਰੈਕਟਰ ਤੋਂ। ਇਹ ਤੋਂ ਬਿਨਾਂ ਵੀ ਹੋਰ ਟਰੈਕਟਰ ਨਹੀਂ?
ਹੋਰ ਟਰੈਕਟਰ ਆਪਣੇ ਕੋਲੇ ਹੈਗਾ ਗਾ ਬਵੰਜਾ ਜ਼ੀਰੋ ਚਾਰ, ਨੌ ਮਾਡਲ, ਚਾਰ ਨੌ ਮਾਡਲ, ਤੇ ਇੱਕ ਪੰਜਾਹ ਪੰਜਾਹ ਹੀ ਹੋਰ ਖੜਾ ਆਪਣੇ ਕੋਲੇ।
ਠੀਕ ਹੈ ਜੀ। ਬਵੰਜਾ ਜ਼ੀਰੋ ਚਾਰ। ਠੀਕ ਹੈ ਜੀ। ਠੀਕ ਹੈ ਜੀ। ਤੇ ਲਓ ਵੀ ਆਹ ਤੁਹਾਨੂੰ ਪੰਜਾਹ ਪੰਜਾਹ ਈ ਦਿਖਾ ਦਿੰਦੇ ਆ, ਖੜਾ ਗਾ।
ਲਓ ਵੀ ਦੇਖ ਸਕਦੇ ਹੋ ਕਿ ਸੋਲਾਂ ਦੇ ਟਾਇਰ ਨੇ ਬਾਈ ਜੀ, ਤਿੰਨ ਸਪੀਡ ਹੈਗਾ, ਬੈਕ ਟਾਇਰ ਜਮਾ ਨਵੇਂ ਨੇਗੇ। ਠੀਕ ਹੈ ਬਾਈ ਜੀ, ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਬਾਈ। ਰੰਗ ਪੇਂਟ ਬਾਈ?
ਮਾੜਾ ਮੋਟਾ ਹੋਇਆ ਇਹ।
ਠੀਕ ਹੈ ਜੀ, ਦੇਖ ਸਕਦੇ ਆ ਚੀਜ਼ਾਂ।
ਹਾਂ, ਇਹ ਮਾੜਾ ਮੋਟਾ ਹੋਇਆਗਾ, ਉਹ ਨਹੀਂ ਹੋਇਆ ਸੀ ਪਹਿਲਾਂ।
ਠੀਕ ਹੈ ਜੀ, ਜ਼ਿਆਦਾ ਨਹੀਂ ਹੋਇਆ ਹੈਗਾ, ਮਾੜਾ ਮੋਟਾ ਹੋਇਆ ਹੋਇਆ ਹੈਗਾ।
ਹੂੰ, ਜ਼ਿਆਦਾ ਨਹੀਂ, ਹਾਂ।
ਤੇ ਮਾਡਲ ਹੈਗਾ ਬਾਈ ਜੀ?
ਮਾਡਲ ਇਹ ਵੀ ਤੇਰਾਂ।
ਤਿੰਨ ਸਪੀਡ ਚ।
ਹੂੰ।
ਠੀਕ ਹੈ ਜੀ, ਤਿੰਨ ਸਪੀਡ ਚ ਤੇਰਾਂ ਮਾਡਲ ਆ ਤੇ ਇਹਦੀ ਡਿਮਾਂਡ ਬਾਈ ਜੀ?
ਚਾਰ ਲੱਖ ਅੱਸੀ ਹਜ਼ਾਰ ਇਹਦੀ।
ਠੀਕ ਹੈ ਲੈ ਬਈ, ਚਾਰ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ ਹੈਗੀ। ਮਗਰਾਟ ਵਗੈਰਾ ਦਿਖਾ ਦੇਣਾ ਤੁਹਾਨੂੰ। ਸਿੰਗਲ ਡਿਸਟ੍ਰੀਬਿਊਟਰ ਹੈ ਕਿ ਡਬਲ ਜੀ?
ਸਿੰਗਲ।
ਠੀਕ ਹੈ, ਸਿੰਗਲ ਡਿਸਟ੍ਰੀਬਿਊਟਰ।
ਇੱਕ ਹੋਲੈਂਡ ਹੋਰ ਖੜਾ ਆਪਣੇ ਕੋਲੇ, ਗਿਆਰਾਂ ਮਾਡਲ।
ਠੀਕ ਹੈ ਜੀ। ਲੈ ਬਈ ਇਹ ਹੈਗਾ ਹੋਲੈਂਡ ਬਾਈ ਕੋਲੇ, ਇਹ ਹੈਗਾ ਸੋਲਾਂ ਦੇ ਟਾਇਰਾਂ 'ਚ। ਤੇ ਟਾਇਰ ਬਾਈ ਜੀ?
ਟਾਇਰ ਇਹਦੇ ਹੈਗੇ ਪੈਂਹਠ ਸੱਤਰ ਪੈਸੇ।
ਠੀਕ ਹੈ ਜੀ, ਲੈ ਵੀ ਪੈਂਹਠ ਸੱਤਰ ਪੈਸੇ ਟਾਇਰ ਪੈਣਗੇ। ਬਾਕੀ ਦੇਖ ਸਕਦੇ ਹੋ ਟਰੈਕਟਰ ਬਾਈ ਜੀ ਪੂਰਾ ਸਾਫ ਪਿਆ, ਰੂਮਾਂ ਰੂਮਾਂ ਦਾ ਵੀ ਪੂਰਾ ਚੰਗਾ ਗਾ, ਮਗਰਾਟਾ ਮਗਰੂਟਾਂ ਦਾ ਵੀ। ਗਿਆਰਾਂ ਮਾਡਲ ਆ, ਪਾਵਰ ਸਟੀਅਰਿੰਗ ਜੀ?
ਹਾਂ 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 ਪਾਵਰ ਸਟੀਅਰਿੰਗ, ਤਿੰਨ ਸਪੀਡ।
ਠੀਕ ਠੀਕ ਹੈ ਜੀ, ਤੇ ਡਿਮਾਂਡ ਜੀ?
ਤੇ ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਰੇਟ ਹੈ ਇਹਦਾ ਵੀ।
ਲੈ ਵੀ ਚਾਰ ਲੱਖ ਤੇ ਪਚਾਨਵੇਂ ਹਜ਼ਾਰ ਰੁਪਇਆ ਡਿਮਾਂਡ ਹੈਗੀ।
ਹਾਂ
ਟਰੈਕਟਰ ਵੀ ਕੱਟਿਆ ਜਾਊਗਾ ਤੇ ਲੋਨ ਹੋ ਜੂ ਬਾਈ ਜੀ ਇਹ ਤੇ?
ਹਾਂ। ਲੋਨ ਇਹਦੇ ਤੇ ਇਹਨਾਂ ਤੇ ਨਾ ਜਿਹੜਾ ਬਾਰਾਂ ਮਾਡਲ ਤੋਂ ਥੱਲੇ ਲੋਨ ਘੱਟ ਹੁੰਦਾ, ਬਾਰਾਂ ਮਾਡਲ ਤੋਂ ਉੱਪਰ ਹੀ ਜ਼ਿਆਦਾ ਲੋਨ ਹੁੰਦਾ।
ਤਕਰੀਬਨ ਠੀਕ ਹੈ ਜੀ, ਮਤਲਬ ਪੱਕਾ ਪਤਾ ਨਹੀਂ ਕਹਿ ਸਕਦੇ, ਹੋ ਵੀ ਸਕਦਾ ਨਾ ਬਈ ਕਹਿ ਲਈਏ, ਸਿਬਲ ਤੇ ਡਿਪੈਂਡ ਹੈਗਾ।
ਹਾਂ, ਹੋ ਵੀ ਸਕਦਾ। ਹਾਂ ਹਾਂ, ਸਿਬਲ ਤੇ। ਬਾਕੀ ਇਹ ਨਾ ਬਾਰਾਂ ਮਾਡਲ ਤੋਂ ਉੱਪਰ ਜ਼ਿਆਦਾ ਲੋਨ ਹੁੰਦਾ, ਜਿਹੜਾ ਬਾਰਾਂ ਤੋਂ ਥੱਲੇ ਘੱਟ ਹੁੰਦਾ ਲੋਨ।
ਠੀਕ ਆ ਬਾਈ ਜੀ। ਠੀਕ ਆ ਜੀ।
ਹੋ ਤਾਂ ਜਾਂਦਾ, ਫਿਰ ਥੋੜਾ ਹੁੰਦਾ, ਐਵੇਂ ਫਾਈਲ ਖਰਚੇ ਪੈ ਜਾਂਦੇ ਆ।
ਠੀਕ ਆ ਜੀ, ਫਿਰ ਜ਼ਿਆਦਾ ਮਹਿੰਗਾ ਪੈ ਜਾਂਦਾ ਆਪਾਂ ਕਹਿ ਲਈਏ ਨਾ।
ਐਵੇਂ ਤੀਹ ਪੈਂਤੀ ਹਜ਼ਾਰ ਰੁਪਏ ਖਰਚਾ ਐਵੇਂ ਹੀ ਪਾ ਦਿੰਦੇ ਫਾਈਲ ਖਰਚਾ।
ਠੀਕ ਆ ਬਾਈ ਜੀ।
ਹਾਂ,
ਤੇ ਇੱਥੋਂ ਬਿਨਾਂ ਲੋਕੇਸ਼ਨ ਬਾਈ ਜੀ?
ਲੋਕੇਸ਼ਨ ਇੱਥੇ ਲੋਕਲ ਹੀ ਦੱਸਦੇ, ਇੱਥੇ ਤਲਵੰਡੀ, ਇੱਥੇ ਨੋਰਾ ਲਿਆ ਹੋਇਆ ਆਪਣਾ, ਉੱਥੇ ਖੜੇ ਹੁੰਦੇ ਟਰੈਕਟਰ।
ਠੀਕ ਆ, ਕੰਡੇ ਕੋਲੇ ਖੜੀਏ।
ਹਾਂ ਹਾਂ ਹਾਂ।
ਠੀਕ ਆ ਬਾਈ ਜੀ, ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ ਬਾਈ ਜੀ।
ਠੀਕ ਆ ਬਾਈ, ਧੰਨਵਾਦ, thank you.
ਠੀਕ ਆ ਬਾਈ ਜੀ, Thank you ਬਾਈ ਜੀ। ਚਲੋ ਬਾਈ ਜੀ, ਵੀਡੀਓ ਕਿਵੇਂ ਲੱਗੀ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।